ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਬੇਰੁਜ਼ਗਾਰੀ ਨੂੰ ਦੂਰ ਕਰਨ ਲਈ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਅੰਮ੍ਰਿਤਸਰ ਨੇ ਨੌਜਵਾਨਾਂ ਨੂੰ ਨੌਕਰੀਆਂ ਪ੍ਰਦਾਨ ਕਰਨ ਦੇ ਉਦੇਸ਼ ਨਾਲ ਸਰੂਪ ਰਾਣੀ ਮਹਿਲਾ ਕਾਲਜ ਵਿਖੇ ਇੱਕ ਪਲੇਸਮੈਂਟ ਕੈਂਪ ਲਗਾਇਆ, ਜਿਸ ਵਿੱਚ ਨੌਜਵਾਨ ਪੀੜ੍ਹੀ ਨੂੰ ਵੱਡੀਆਂ ਕੰਪਨੀਆਂ ਵਿੱਚ ਨੌਕਰੀਆਂ ਪ੍ਰਾਪਤ ਕਰਨ ਅਤੇ ਆਪਣਾ ਰੋਜ਼ਗਾਰ ਪ੍ਰਾਪਤ ਕਰਨ ਲਈ ਜਾਗਰੂਕ ਕੀਤਾ ਗਿਆ। ਇਸ ਪਲੇਸਮੈਂਟ ਕੈਂਪ ਵਿੱਚ ਕਈ ਵੱਡੀਆਂ ਕੰਪਨੀਆਂ ਵੀ ਪਲੇਸਮੈਂਟ ਪ੍ਰਦਾਨ ਕਰਨ ਲਈ ਆਈਆਂ। ਸਰੂਪ ਰਾਣੀ ਮਹਿਲਾ ਕਾਲਜ ਦੇ ਵਾਈਸ ਪ੍ਰਿੰਸੀਪਲ ਅਤੇ ਕੌਂਸਲ ਮੈਂਬਰ ਡਾਕਟਰ ਸੁਰਿੰਦਰ ਕੌਰ ਨੇ ਕਿਹਾ ਕਿ ਅਜਿਹੇ ਕੈਂਪ ਬੱਚਿਆਂ ਵਿੱਚ ਜਾਗਰੂਕਤਾ ਪੈਦਾ ਕਰਦੇ ਹਨ। ਪਲੇਸਮੈਂਟ ਕੈਂਪ ਲੋਕਾਂ ਨੂੰ ਜਾਗਰੂਕ ਕਰਦੇ ਹਨ। ਪਲੇਸਮੈਂਟ ਲਈ ਆਈਆਂ ਵਿਦਿਆਰਥਣਾਂ ਨੇ ਕਿਹਾ ਕਿ ਇਹ ਵਧੀਆ ਪਲੇਸਮੈਂਟ ਕੈਂਪ ਹੈ, ਜਿੱਥੇ ਨੌਜਵਾਨਾਂ ਨੂੰ ਨੌਕਰੀਆਂ ਪ੍ਰਾਪਤ ਕਰਨ ਦੇ ਮੌਕੇ ਮਿਲਦੇ ਹਨ।
ਸਾਡੇ ਕਾਲਜ ਵਿੱਚ ਦਸ ਕੰਪਨੀਜ਼ ਜਿਹੜੀਆਂ ਨੇ, ਉਹ ਆਈਆਂ ਨੇ ਬੱਚਿਆਂ ਲਈ ਤੇ ਮੇਰੇ ਹਿਸਾਬ ਨਾਲ ਬੱਚਿਆਂ ਨੂੰ ਇੱਕ ਆਪਸ਼ਨ ਮਿਲ ਰਹੀ, ਅੱਛੀ ਆਪਸ਼ਨ ਦੇ ਰਹੇ ਆ, ਸਾਰੇ ਹੀ ਬ- ਦੇ ਰਹੇ ਆ, ਜੋ ਕਿ ਮੈਂ ਇਹਨਾਂ ਨਾਲ ਗੱਲ ਕਰਕੇ ਦੇਖੀ ਹੈ ਤੇ ਇਹ ਕਹਿੰਦੇ ਕਿ ਸਾਡੇ ਬੱਚੇ ਹੀ ਬਹੁਤ ਅੱਛੇ ਨੇ ਤੇ they will take maximum intake ਸਾਡੀ ਜਾਣੀ ਚਾਹੀਦੀ ਹੈ ਇੱਥੋਂ। ਬ- ਜ਼ਰੂਰ ਲੱਗਣੇ ਚਾਹੀਦੇ, ਹਰ ਬੱਚੇ ਨੂੰ ਜਿਹੜਾ ਹੈ ਉਹ ਮਿਲਣਾ ਚਾਹੀਦਾ, ਕਿਉਂਕਿ ਇਸ ਵੇਲੇ ਸਾਡੇ ਕੋਲ ਸੱਤ ਸੌ ਬੱਚਾ ਜਿਹੜਾ ਹੈ ਅਪੀਅਰ ਹੋ ਰਿਹਾ, ਡਿਫਰੈਂਟ ਕੰਪਨੀਜ਼ ਜਿਹੜੀਆਂ ਆਈਆਂ ਉਹਨਾਂ ਦੇ ਇੰਟਰਵਿਊ ਵਿੱਚ ਅਪੀਅਰ ਹੋ ਰਿਹਾ ਤੇ ਇਹ ਹੋਰ ਲੱਗਣ ਤੇ ਬੱਚਿਆਂ ਨੂੰ ਹੋਰ ਰੁਜ਼ਗਾਰ ਦਾ ਮੌਕਾ ਜਿਹੜਾ ਉਹ ਮਿਲੇਗਾ।
ਅੱਜ ਅਸੀਂ ਸਰੂਪ ਰਾਣੀ ਕਾਲਜ ਦੇ ਸਹਿਯੋਗ ਨਾਲ ਸਰੂਪ ਰਾਣੀ ਕਾਲਜ ਵਿਖ- ਵਿਖੇ ਇੱਕ ਪਲੇਸਮੈਂਟ ਕੈਂਪ ਅਤੇ ਸਵੈ ਰੁਜ਼ਗਾਰ ਕੈਂਪ ਦਾ ਆਯੋਜਨ ਕੀਤਾ ਹੈ ਜੀ, ਜਿਹਦੇ ਵਿੱਚ ਸਾਰੀ ਸਟਰੀਮ ਦੇ ਬੱਚੇ ਜਿਹੜੇ ਆ ਅੱਜ ਪਲੇਸਮੈਂਟ ਕੈਂਪ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ, ਜਿਹਦੇ ਵਿੱਚ ਤਕਰੀਬਨ ਦਸ ਕੰਪਨੀਆਂ ਜਿਹੜੀਆਂ ਸਾਡੇ ਕੋਲ ਆ ਚੁੱਕੀਆਂ ਨੇ ਤੇ ਵੱਖੋ ਵੱਖਰੀ ਕੰਪਨੀਆਂ ਦੇ ਵਿੱਚ ਬੱਚੇ ਵੱਖੋ ਵੱਖਰੇ ਜੋਬ ਰੋਲ ਦੇ ਵਿੱਚ ਇੰਟਰਵਿਊ ਦੇ ਰਹੇ ਨੇ। ਇਸ ਤੋਂ ਇਲਾਵਾ ਜੇਕਰ ਕੋਈ ਬੱਚਾ ਆਪਣਾ ਕੋਈ ਖੁਦ ਦਾ ਕਾਰੋਬਾਰ ਵੀ ਕਰਨਾ ਚਾਹੁੰਦਾ, ਸਵੈ ਰੁਜ਼ਗਾਰ ਕੈਂਪ ਵੀ ਅਸੀਂ ਲਗਾਇਆ ਹੈ ਤੇ ਜਿਹਦੇ ਵਿੱਚ ਅਸੀਂ ਅ, ਚਾਰ ਪੰਜ ਲਾਈਨ ਡਿਪਾਰਟਮੈਂਟ ਜਿਹੜੇ ਹੈਗੇ ਨੇ, ਉਹ ਆ ਕੇ ਇੱਥੇ ਅ, ਬੱਚਿਆਂ ਨੂੰ ਸਵੈ ਰੁਜ਼ਗਾਰ ਸਕੀਮਾਂ ਸੰਬੰਧੀ ਜਾਣੂ ਕਰਵਾ ਰਹੇ ਨੇ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਅ, ਬੱਚਾ ਕਾਲਜ ਦੇ ਵਿੱਚ ਪੜ੍ਹਾਈ ਜਦੋਂ ਕਰਦਾ ਹੈ ਤਾਂ ਉਹਦਾ ਇੱਕ ਡ੍ਰੀਮ ਹੁੰਦਾ ਕਿ ਵੀ ਅਸੀਂ ਵਧੀਆ ਕਰੀਅਰ ਦੇ ਵੀ- ਦੀ ਸ਼ੁਰੂਆਤ ਕਰ ਪਾਈਏ, ਕਿ ਵੀ ਵਧੀਆ ਨੌਕਰੀ ਦੇ। ਕੋਈ ਬੱਚਾ ਸਰਕਾਰੀ ਨੌਕਰੀ ਜਾਣਾ ਚਾਹੁੰਦਾ, ਕੋਈ ਪ੍ਰਾਈਵੇਟ ਨੌਕਰੀ 'ਤੇ ਜਾਣਾ ਚਾਹੁੰਦਾ। ਕੁਝ ਬੱਚਿਆਂ ਦੇ ਲਈ ਅਸੀਂ ਅ, ਇਸ ਤੋਂ ਪਹਿਲਾਂ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਦੇ ਤਹਿਤ ਅਸੀਂ ਆਪਣੇ ਦਫ਼ਤਰ ਦੇ ਵਿੱਚ ਹੀ ਇੱਕ ਜਿਹੜਾ ਬੈਚ ਹੈ ਲੜਕੀਆਂ ਦੇ ਲਈ ਸਪੈਸ਼ਲ, ਜਿਹੜਾ ਮੁਫਤ ਕੋਚਿੰਗ ਜਿਹੜੀ ਹੈ ਸਰਕਾਰੀ ਨੌਕਰੀਆਂ ਦੀ ਤਿਆਰੀ ਦੇ ਲਈ ਅਸੀਂ ਸਟਾਰਟ ਕਰ ਚੁੱਕੇ ਨੇ।
ਜਿਹਦੇ ਵਿੱਚ ਸਾਨੂੰ ਪਤਾ ਲੱਗਦਾ ਕਿ ਕਿੰਨੀ ਅਵੇਅਰਨੈਸ, ਕਿਹੜੀ ਇੰਪਲੋਇਮੈਂਟ ਓਪਰਚੁਨਿਟੀ ਸਾਡਾ ਕਾਲਜ ਸਾਨੂੰ ਪ੍ਰੋਵਾਈਡ ਕਰ ਰਿਹਾ, ਕਿੰਨੀ ਓਪਰਚੁਨਿਟੀ ਸਾਨੂੰ ਮਿਲਦੀ ਹੈ ਇਸ ਕਾਲਜ ਰਾਹੀਂ, ਕਿੰਨੀ ਨੌਕਰੀਆਂ ਬਾਰੇ ਸਾਨੂੰ ਪਤਾ ਲੱਗਦਾ ਹੈ ਅਤੇ ਇਹ ਸਾਡੇ ਲਈ ਹੀ at the end of the day useful ਹੈ ਕਿ ਸਾਨੂੰ ਨਵੀਂ ਓਪਰਚੁਨਿਟੀਜ਼ ਨੂੰ ਐਕਸਪਲੋਰ ਕਰਨ ਦਾ ਇੱਕ ਮੌਕਾ ਮਿਲਦਾ ਹੈ। ਮੈਨੂੰ ਲੱਗਦਾ ਕਿ ਇੱਥੋਂ ਇਸ ਤੋਂ ਜ਼ਿਆਦਾ ਔਰ ਲੱਗਣਗੇ ਅੱਗੇ ਅੱਗੇ ਜਾ ਕੇ, ਕਿਉਂਕਿ ਇਹ ਅਲਟੀਮੇਟਲੀ ਸਟੂਡੈਂਟਸ ਦੇ ਲਈ ਹੀ ਯੂਜ਼ਫੁਲ ਹੈ। ਸਟੂਡੈਂਟਸ ਨੂੰ ਨਿਊ ਓਪਰਚੁਨਿਟੀਜ਼ ਮਿਲਦੀ ਹੈ, ਉਹ ਆਪਣੀ ਸਟੱਡੀਜ਼ ਦੇ ਇਲਾਵਾ ਪ੍ਰੈਕਟੀਕਲ ਫੀਲਡ ਨੂੰ ਵੀ ਅਪਰੋਚ ਕਰਦੇ ਹੈ।
ਅੱਜ ਸਾਡੇ college Sarup Rani Government College for Women ਦੇ ਵਿੱਚ ਪਲੇਸਮੈਂਟ ਡਰਾਈਵ ਜਿਹੜੀ ਹੈਗੀ ਹੈ ਔਰ ਉਹ ਉਹ ਆਰਗੇਨਾਈਜ਼ ਕੀਤੀ ਜਾ ਰਹੀ ਹੈ ਤੇ ਜਿਹਦੇ ਵਿੱਚ ਦਸ ਕੰਪਨੀਆਂ ਆਈਆਂ ਨੇ ਤੇ ਬੱਚੇ ਬੜੀ ਐਂਥੂਸੀਆਸਟਿਕਲੀ ਇਹਦੇ ਵਿੱਚ ਇੰਟਰਵਿਊ ਦੇ ਰਹੇ ਨੇ ਤਾਂ ਕਿ ਉਹ ਆਪਣਾ ਕਰੀਅਰ ਜਿਹੜਾ ਹੈਗਾ ਉਹ ਅ, ਸੁਰੱਖਿਅਤ ਕਰ ਸਕਣ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨੌਜਵਾਨਾਂ ਨੂੰ ਹੁਨਰਮੰਦ ਬਣਾਉਣ ਵਾਸਤੇ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਤਹਿਤ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਰੂਪ ਰਾਣੀ ਕਾਲਜ ਵਿਖੇ ਇੱਕ ਪਲੇਸਮੈਂਟ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਜਿਹੜੇ ਇੱਥੇ ਪਲੇਸਮੈਂਟ ਕੈਂਪ ਵਿੱਚ ਵਿਦਿਆਰਥੀ ਹਿੱਸਾ ਲੈਣ ਵਾਸਤੇ ਆਏ ਸਨ, ਉਹਨਾਂ ਨੇ ਆਖਿਆ ਕਿ ਇਹੋ ਜਿਹੇ ਪਲੇਸਮੈਂਟ ਕੈਂਪ ਹੋਰ ਲੱਗਣੇ ਚਾਹੀਦੇ ਤਾਂ ਜੋ ਨੌਜਵਾਨਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੇ ਜੀਵਨ ਵਿੱਚ ਕੀ ਉਦੇਸ਼ ਹੈ ਅਤੇ ਉਹਨਾਂ ਨੇ ਕਿਹੜੀ ਨੌਕਰੀ ਕਰਨੀ ਹੈ। Amritsar Fastway khabarnama ਲਈ ਰਕੇਸ਼ ਕੁਮਾਰ।